ਨਮਸਕਾਰ ਦੋਸਤੋ, ਜਲਾਲਾਬਾਦ ਦੀ ਮੈਣੀ ਕਲੋਨੀ ਦੇ ਵਿੱਚ ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ, ਜਿੱਥੇ ਕਿ ਇੱਕ ਅ, ਬਾਬਾ ਰਿੰਕੂ ਖਾਲਸਾ ਜੀ, ਜੋ ਕਿ ਸਮਾਜ ਸੇਵੀ ਹਨ, ਉਹਨਾਂ ਨੇ ਇੱਕ ਅ, ਸਿੰਘ ਮੰਗਦਾ ਹੋਇਆ ਜਿਹੜਾ ਰੋਕਿਆ ਔਰ ਉਹਦੇ ਕੋਲੋਂ ਕਾਫੀ ਜਿਹੜੇ ਕਹਿ ਸਕਦੇ ਹਾਂ ਨਸ਼ੇ ਦੀਆਂ ਗੋਲੀਆਂ ਵੀ ਨਿਕਲੀਆਂ ਹਨ ਔਰ ਉਹਨਾਂ
ਆਹ ਸਾਡੀ ਆਹ ਵਿਚਾਰਿਆਂ ਨੂੰ ਮੈਂ ਕੀ ਲਿਆ ਇਹਨਾਂ ਨੂੰ ਮੈਂ ਕੀ ਜਵਾਬ ਦਿਆਂ ਵਿਚਾਰਿਆਂ ਨੂੰ? ਸ਼ਰਮ ਚਾਹੀਦੀ, ਸ਼ਰਮ ਸਾਨੂੰ। ਐਸੇ ਇਸ ਤੋਂ ਵੱਡੀ ਕੋਈ ਬੇਸ਼ਰਮੀ ਹੋ ਸਕਦੀ ਦੁਨੀਆ ਦੀ? ਯਾ ਭੈਣ ਚੋ, ਇਹਨਾਂ ਕੋਲ ਗੰਦ ਖਾਂਦਾ ਪਿਆ ਕੁੜੀਆ ਆਹ ਤੂੰ ਕੀ ਕਹਿਣਾ, ਮੈਂ ਕਮਲਾ ਮੈਂ
ਹਾਂ, ਮੈਂ ਕਿਹਾ ਵੀਰੇ ਤਾਕਤ ਤੁਕਤ ਵਾਲੀ, ਚਲੋ ਉਹ ਤਾਂ ਤਾਕਤ ਲਗੇ ਨਾ, ਆਹ ਤਾਂ ਤਾਕਤ ਵਾਲੀ ਗਿਆ।
ਜਿਹੜੀ ਉਹਦੀ ਜਿਹੜੀ ਤਲਾਸ਼ੀ ਲਈ ਗਈ, ਉਹਦੇ ਵਿੱਚ ਜਿਹੜਾ ਨਸ਼ੇ ਦੀਆਂ ਗੋਲੀਆਂ ਤੇ ਹੋਰ ਵੀ ਕੋਈ ਕਾਗਜ਼ ਪੱਤਰ ਜਿਹੜੇ ਨਿਕਲੇ ਹਨ ਔਰ ਜਰਦਾ ਵੀ ਨਿਕਲਿਆ ਹੈ। ਔਰ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਔਰ ਕੋਟਕਪੂਰੇ ਦਾ ਨਿਵਾਸੀ ਇਹ ਦੱਸ ਰਿਹਾ ਹੈ ਔਰ ਤੁਸੀਂ ਤਸਵੀਰਾਂ ਦੇ ਵਿੱਚ ਜਿਹੜੇ ਦੇਖ ਰਹੇ ਹੋ ਜਿਹੜੇ
ਇਹਦਾ ਜਿਹੜਾ ਚਿੱਟਾ ਬੰਦਾ ਲਾਉਂਦਾ ਨਾ, ਉਹਦੇ ਵਾਸਤੇ ਹੀ ਗੋਲੀ ਚਿੱਟਾ ਬੰਦਾ ਨਾ ਲਾਵੇ। ਤੂੰ ਇਹ ਤਾਂ ਹੀ ਮੇਰੇ ਤੂੰ ਬਾਕੀ
ਗਲਤੀ ਹੋ ਗਈ ਹੈ ਜੀ, ਆਪਾਂ ਤੋਂ
ਕਾਫ ਔਰ ਗਲਤੀ ਮੰਨ ਰਿਹਾ ਹੈ।
ਤੂੰ ਸਮਾਨ ਵੀ ਲਾਣਾ, ਤੂੰ ਮਨ ਚ ਨਾ ਮੰਨ।
ਔਰ ਆਪਾਂ ਗੱਲ, ਕੀ ਨਾਂ ਹੈ ਤੇਰਾ?
ਨਹੀਂ ਜੀ ਨਹੀਂ, ਆਪਣੇ ਚੈੱਕ ਕਰ ਲਓ। ਬਾਦਲ ਸਿੰਘ ਜੀ, ਕੋਟਕਪੂਰੇ ਤੋਂ ਜੀ।
ਬਾਦਲ ਸਿੰਘ, ਕਿੱਥੋਂ ਆਇਆ? ਕੋਟਕਪੂਰੇ।
ਹਾਂਜੀ ਹਾਂਜੀ।
ਤੇ ਕੋਟ ਇਹ ਕੀ ਅੱਜ ਹੋਇਆ ਵੀ ਕਿਉਂ ਰੋਕਿਆ ਗਿਆ ਤੈਨੂੰ?
ਇਹ ਜੀ ਇਹੀ ਪੁੱਛ ਗਿੱਛ ਆਪਣੇ ਕੋਲ ਕੀਤੀ ਗਈ ਹੈ, ਪਰ ਕਿੱਥੋਂ ਆ ਰਹੇ ਹੋ ਤੁਸੀਂ, ਕੀ ਸੇਵਾ ਕਰਦੇ ਹੋ ਜੀ?
ਅੱਛਾ, ਅ, ਕੀ ਕਰ ਰਹੇ ਸੀ ਤੁਸੀਂ ਇਸ ਮਹੱਲੇ ਦੇ ਵਿੱਚ ਜਿਹੜੇ ਤੁਸੀਂ ਮੈਂ ਜਲਾਲਾਬਾਦ ਦੇ ਵਿੱਚ ਆਏ ਹੋ, ਕੀ ਕਰ ਰਹੇ ਸੀ, ਕੀ ਹੁਣ ਅ,
ਅਸੀਂ ਅਸੀਂ ਆਪਣੇ ਬੱਚਿਆਂ ਲਈ ਕਰਦੇ ਪਏ ਸੀ ਜੀ ਗਜਾ ਇਕੱਠੀ।
ਗ- ਬੱਚਿਆਂ ਲਈ?
ਹਾਂਜੀ ਆ।
ਔਰ ਔਰ ਦੂ- ਦੂਜੀ ਗੱਲ, ਜੇ ਤੁਸੀਂ ਬੱਚਿਆਂ ਲਈ ਕਰ ਰਹੇ ਸੀ, ਫਿਰ ਆਹ ਜਿਹੜੇ ਨਾਲ ਕਾਗਜ਼ ਚੱਕੀ ਫਿਰਦੇ ਸੀਗੇ ਕਿਸੇ ਸੰਸਥਾ ਦੇ, ਉਹ ਕਿਉਂ ਚੱਕੀ ਫਿਰਦੇ ਹੋ?
ਉਹ ਜਿਹੜੇ ਉਹ
ਉਹ ਪਿਛਲੇ ਮਹੀਨੇ ਦੇ ਆ ਜੀ, ਇਹਨਾਂ ਨੂੰ ਮੋੜਨੇ ਸੀ। ਬਾਕੀ ਗਲਤੀ ਹੋ ਗਈ ਹੈ ਵਾਹਿਗੁਰੂ, ਆਪਾਂ ਗਾਂਹ ਤੋਂ ਨਹੀਂ ਆਉਂਦੇ।
ਆਹ ਜਿਹੜੇ ਅ, ਤੁਹਾਡੀ ਜੇਬ ਦੇ ਵਿੱਚ ਜਿਹੜੇ ਇੱਕ ਆਹ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਨਿਕਲੀਆਂ ਹਨ, ਇਹ ਅ, ਜਰਦਾ ਨਿਕਲਿਆ ਹੈ, ਇਹ ਤੁਸੀਂ ਇਹ ਵੀ ਨਸ਼ਾ ਵੀ ਕਰਦੇ ਹੋ?
ਉਹ ਜਰਦਾ ਨਿਕਲਿਆ।
ਹਾਂਜੀ, ਨਸ਼ਾ ਕਰਨੇ ਆ ਜੀ, ਬਾਕੀ ਗਲਤੀ ਹੋ ਗਈ ਹੈ। ਵੇਖੋ ਜੀ, ਅੱਗੇ ਤੋਂ ਆਪਾਂ ਨਹੀਂ ਮਾਰਦੇ।
ਕੀ ਨਾਮ ਸੀ ਤੁਹਾਡਾ?
ਮੇਰਾ ਨਾਂ ਗੁਰਪ੍ਰੀਤ ਸਿੰਘ ਬਾਦਲ, ਕੋਟਕਪੂਰੇ ਜੀ।
ਕਿਹੜੇ ਸ਼ਹਿਰ ਰਹਿਣ ਵਾਲੇ ਸੀ? ਕੋਟਕਪੂਰੇ।
ਕੋਟ।
ਤਾਂ ਹਾਂਜੀ, ਆਪਾਂ ਗੱਲ ਕਰਦੇ ਹਾਂ ਅ, ਰਿੰਕੂ ਖਾਲਸਾ ਜੀ ਦੇ ਨਾਲ। ਬਾਬਾ ਜੀ, ਕੀ ਗੱਲ ਹੋਈ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਆਹ ਦੇਖੋ, ਆਹ ਗੁਰਸਿੱਖ ਵੀਰ, ਮੈਂ ਇਹਨਾਂ ਨੂੰ ਇੱਕ ਬਹਿਰੂਪੀਆ ਹੀ ਕਹੂੰਗਾ। ਵੇਖੋ, ਜਿਹੋ ਜਿਹੇ ਰੂਪ ਧਾਰ ਕੇ ਇਹ ਘਰਾਂ 'ਚ ਕਿਸੇ ਜਾਂਦੇ ਨੇ, ਮੰਗਦੇ ਨੇ, ਉਦੋਂ ਬਾਅਦ ਇਹ ਨਸ਼ਾ ਵੀ ਕਰਦੇ ਨੇ। ਇੱਕ ਆਹ ਵੇਖੋ, ਆਹ ਸੰਸਥਾ ਹੈ ਕੋਈ ਜਲੰਧਰ ਦੀ। ਇਹਨਾਂ ਸੰਸਥਾ ਵਾਲਿਆਂ ਨੂੰ ਸ਼ਰਮ ਚਾਹੀਦੀ ਹੈ ਵੀ ਤੁਸੀਂ ਬੰਦਾ ਕੋਈ ਰੱਖਦੇ ਪਏ, ਕੋਈ ਚੱਜ ਦਾ ਬੰਦਾ ਰੱਖੋ। ਨਾਲੇ ਕਿੱਥੇ ਜਲੰਧਰ ਤੇ ਕਿੱਥੇ ਜਲਾਲਾਬਾਦ। ਮੇਰੇ ਵੀਰ ਨੂੰ ਮੈਂ ਬੁਲਾਇਆ, ਆ ਜਰਦੇ ਦੀ ਇੱਕ ਪੁੜੀ ਨਿਕਲੀ ਹੈ। ਵੇਖੋ, ਇਹ ਗੁਰਸਿੱਖਾਂ ਦਾ ਹਾਲ ਹੈ। ਮੈਂ ਪੁੱਛਣਾ ਚਾਹਣਾ ਇਸ ਇਹੋ ਜਿਹੇ ਸੰਸਥਾਵਾਂ ਨੂੰ ਤੇ ਇਹੋ ਜਿਹੇ ਗੁਰਸਿੱਖ ਵੀਰਾਂ ਨੂੰ, ਇਹਦੇ ਨਾਲ ਬਿਹਤਰੀ ਵੀ ਗੁਰਸਿੱਖ ਨਾ ਹੋਣ ਤਾਂ ਚੰਗੀ ਗੱਲ ਹੈ। ਕੱਲ੍ਹ ਨੂੰ ਇਹੋ ਜਿਹੇ ਬੰਦੇ ਨਸ਼ਾ ਕਰਕੇ ਕਿਸੇ ਦੇ ਘਰੇ ਕੋਈ ਨਿੱਕੀ ਗੱਲ ਕਰ ਜਾਣਗੇ, ਫਿਰ ਨਾਮ ਆ ਕੇ ਸਿੱਖਾਂ ਦਾ ਲੱਗਣਾ ਵੀ ਉਹ ਕਰਦੇ ਨੇ। ਇਹਨਾਂ ਨੂੰ ਪੈਦਾ ਕੌਣ ਕਰਦੇ ਨੇ? ਇਹਨਾਂ ਨੂੰ ਪੈਦਾ ਸਰਕਾਰਾਂ ਨੇ ਕੀਤਾ ਹੈ, ਇਹੋ ਜਿਹੀ ਸੰਸਥਾਵਾਂ ਨੇ ਕੀਤਾ ਹੈ।
ਇਹ ਸੰਸਥਾ ਕਿਹੜੀ ਹੈ ਬਾਬਾ ਜੀ, ਕੀ ਨਾਮ ਦੱਸ ਦੱਸ ਰਿਹਾ ਸੰਸ- ਸੰਸਥਾ ਦਾ?
ਕੀ ਸੰਸਥਾ ਨਾਂ ਤੇਰਾ? ਬਿਰਧ ਆਸ਼ਰਮ ਹੈ ਕੋਈ ਅ, ਜਲੰਧਰ ਦਾ। ਉਹਦੇ ਨਾਲ ਗੱਲ ਵੀ ਹੋਈ ਹੈ।
ਜਲੰਧਰ ਦਾ। ਹਾਂ ਹਾਂ।
ਉਹ ਕਹਿੰਦਾ ਯਾਰ ਮੈਂ ਇਹਦਾ ਨਾਂ ਹੁਣ ਅ, ਅੱਗੋਂ ਤੋਂ ਇਹਨੂੰ ਅ, ਮੰਗਣ ਨਹੀਂ ਭੇਜਦਾ, ਵੀ ਹੁਣ ਤੂੰ ਤੂੰ ਭੇਜੀ ਖਾ ਲੈਣਾ।
ਹੂੰ, ਉਹ ਉਹਨੇ ਇਹ ਵੀ ਆਰੋਪ ਲਾਇਆ ਕਿ ਵੀ ਇਹਨਾਂ ਨੂੰ ਪੁੱਛੋ ਤਾਂ ਨਸ਼ਾ ਤਾਂ ਨਹੀਂ, ਮੈਂ ਜੋ ਸੁਣਨ ਚ ਆਇਆ ਵੀ
ਹਾਂ ਹਾਂ, ਮੈਂ ਉਹ ਪੁੱਛਿਆ ਨੂੰ, ਕਹਿੰਦਾ ਵੀ ਇਹ, ਅ, ਨਸ਼ਾ ਤਾਂ ਨਹੀਂ ਕਰਦਾ, ਨਸ਼ਾ ਤਾਂ ਨਹੀਂ ਕੀਤਾ ਆ।
ਨਹੀਂ, ਨਸ਼ਾ ਤਾਂ ਨਹੀਂ। ਹਾਂ,
ਮਤਲਬ ਇਹ ਸੰਸਥਾਵਾਂ ਵਾਲੇ ਨਸ਼ੇ ਵਾਲੇ ਬੰਦੇ ਰੱਖਦੇ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਸੰਸਥਾ ਦਾ ਜਿਹੜੇ ਓਨਰ ਨੇ ਜਾਂ ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਹੈ, ਔਰ ਉਹ ਕੀ ਕਹਿ ਰਿਹਾ ਹੈ ਵੀ ਉਹਨੇ ਨਸ਼ਾ ਪੱਤਰ ਕਨਫਰਮ ਕਰੋ, ਨਸ਼ਾ ਤਾਂ ਨਹੀਂ ਕੀਤਾ ਆ।
ਹਾਂ, ਉਹਨੇ ਕਿਹਾ ਕਨਫਰਮ ਕਰੋ।
ਕਹਿਣ ਦਾ ਮਤਲਬ ਉਹਨਾਂ ਨੂੰ ਪਤਾ ਹੈ ਕਿ ਨਸ਼ਾ ਕਰਦੇ ਆ।
ਹਾਂ, ਉਹਨਾਂ ਨੂੰ ਪਤਾ ਸਾਰਾ।
ਹਾਂ, ਤੇ ਫਿਰ ਵੀ ਇਹ ਜੇ ਲੋਕਾਂ ਨੂੰ ਜਿਹੜਾ ਇੱਥੇ ਭੇਜਦੇ ਆ।
ਇਹ ਇਹ ਸਿਰਫ ਬੈ- ਇਹੋ ਜਿਹੇ ਬੰਦੇ ਗੁਰਸਿੱਖੀ ਨੂੰ ਬਦਨਾਮ ਕਰਦੇ ਨੇ।
ਮੇਰੀ ਸਾਰੀ ਜਿੰਨੇ ਵੀ ਜਲਾਲਾਬਾਦ
ਨਹੀਂ ਬਾਬਾ ਜੀ, ਇੱਕ ਗੱਲ ਕੱਟਦਾ, ਤੁਸੀਂ ਇੱਕ ਜਰਦੇ ਦੀ ਪੁੜੀ ਵਿਖਾਈ ਹੈ, ਜੁ- ਜਰਦੇ ਦੀ ਪੁੜੀ ਦੇ ਨਾਲ ਹੋਰ ਵੀ ਕੋਈ ਅਹ, ਜਿਹੜਾ
ਇੱਕ ਆ ਗੋਲੀਆਂ ਨਿਕਲੀਆਂ ਨੇ ਜੀ, ਇਹ ਕਹਿੰਦਾ ਜੀ ਮੈਂ ਲਈਆਂ ਨੇ ਹਸਪੀਟਲ ਤੋਂ।
ਇਹ ਕਿੱਥੋਂ ਲਈਆਂ ਬਈ ਗੋਲੀਆਂ?
ਇਹ ਸਰਕਾਰੀ ਚੋਂ ਮਿਲਦੀ ਹੈ ਜੀ।
ਤੇ ਇਹ ਜਿਹੜੀ ਨਾਲ ਇਹ ਵੀ ਨਸ਼ੇ ਦੀ ਹੈ?
ਇੱਕ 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 ਆ ਬਰੂਫਨ ਦੀ ਕੋਈ ਆਹ ਕਿਹੜੀ ਗੋਲੀ ਹੈ?
ਕਿਆ ਪਤਾ ਨਹੀਂ ਪ੍ਰੈਗਾ।
ਪ੍ਰੈਗਾ, ਪ੍ਰੈਗਾ ਕੈਪਸੂਲ ਹੈ ਜਿਹੜਾ ਆਮ ਨਹੀਂ ਮਿਲਦਾ।
ਇਹ
ਇਹ ਜੀ ਖਾਣਾ ਮੈਂ ਕਮਜ਼ੋਰੀ ਤੋਂ ਖਾਣਾ ਹੀ ਹੈ।
ਇਹ ਨਸ਼ਾ ਹੀ ਹੁੰਦਾ ਹੈ?
ਨਸ਼ਾ ਹੀ ਹੁੰਦਾ ਹੈ,
ਨਹੀਂ, ਇਹ ਨਸ਼ਾ ਨਹੀਂ ਹੁੰਦਾ, ਇਹਦੇ ਪਿੱਤੇ ਕਰਕੇ ਮੈਂ ਖਾਣਾ ਜੀ।
ਹਾਂਜੀ, ਅੱਛਾ, ਨਸ਼ਾ ਹੁੰਦਾ ਹੈ।
ਨਸ਼ਾ ਹੁੰਦਾ ਹੈ ਵਾਲਾ।
ਆਹ ਵੇਖੋ ਪੁਰਾਣੀਆਂ ਸੰਸਥਾਵਾਂ ਦੀਆਂ ਕਾਪੀਆਂ ਚੱਕੀ ਫਿਰਦਾ ਹੈ।
ਪਿੱਤੇ ਦਾ ਆਪਰੇਸ਼ਨ ਹੋਇਆ ਸੀ ਨਾ, ਪਿੱਤਾ ਕਢਾਇਆ ਮੈਂ ਅੰਦਰੋਂ ਬੁਖਾਰ।
ਮੈਂ ਸਾਰੀ ਜਲਾਲਾਬਾਦ ਦੀ ਜਨਤਾ ਨੂੰ ਅਪੀਲ ਕਰੂੰਗਾ, ਅਗਰ ਤੁਹਾਡੇ ਕੋਲ ਕੋਈ ਮੰਗਣ ਆਉਂਦਾ ਬਿਲਕੁਲ ਨਾ ਦਿਓ, ਉਹਨਾਂ ਦੀ ਪੁੱਛਗਿੱਛ ਪੂਰੀ ਕਰੋ। ਆਹ ਵੇਖੋ ਇਹ ਜਰਦੇ ਦਾ ਆਹ, ਅ, ਨਸ਼ੇ ਦਾ, ਜੇ ਨਸ਼ੇ ਦੇ ਇਲਾਜ ਤੁਹਾਡੇ ਘਰੇ ਬੰਦਾ ਵੜਦਾ ਹੈ, ਫਿਰ ਪ੍ਰਸ਼ਾਸਨ ਨੂੰ ਦੋਸ਼ ਦਿਆਂਗੇ ਆਪਾਂ।
ਬਾਬਾ ਜੀ ਹੋਰ ਗੱਲ ਹੈ ਬਾਬਾ ਜੀ, ਇਹ ਕਹਿੰਦਾ ਵੀ ਆ ਮੈਂ ਗੋਲੀ ਖਾਣਾ, ਵੀ ਮੈਂ ਰਗੜਾ ਪੀਂਦਾ ਸੀ ਦੇਗਾ।
ਹਾਂ ਜੀ।
ਦੇਗਾ ਪੀਣ ਵਾਲਾ ਬੰਦਾ ਗੋਲੀ ਕਦੇ ਵੀ ਨਹੀਂ ਖਾਵੇਗਾ।
ਨਹੀਂ, ਉਹਨਾਂ ਨੇ ਕਿਹਾ ਕਿ ਛਡਾਈ ਨੇ, ਕਹਿੰਦੇ ਫਿਰ ਰਗੜਾ ਨਾ ਪੀਆ ਕਰੋ ਤੇ ਇਹ ਕਹਿੰਦੇ ਚੌਥਾ ਹਿੱਸਾ ਖਾ ਲਿਆ ਕਰੋ।
ਇਹ ਤੂੰ ਝੂਠ ਬੋਲਦਾ ਪਿਆ। ਦੇਗਾ ਖਾਲਸਾ ਨਾਲ ਮੇਰੀ ਗੱਲ ਸੁਣ ਲੈ, ਮੈਂ ਠੀਕ ਮੋਨਾ ਹੈਗਾ, ਠੀਕ ਹੈ, ਮੈਂ ਆਪ ਖਾਣਾ ਪੀਣਾ ਹੈਗਾ, ਠੀਕ ਹੈ, ਪਰ ਜਿਹੜਾ ਬੰਦਾ ਰ- ਦੇਗਾ ਪੀਂਦਾ ਨਾ, ਉਹ ਚੀਜ਼ਾਂ ਨਹੀਂ ਖਾਵੇਗਾ, ਸਰਕਾਰੀ ਹਸਪਤਾਲ ਗੋਲੀ ਨਹੀਂ ਲਵਾਵੇਗਾ।
ਹਾਂ ਜੀ।
ਤੂੰ ਲਾਣਾ ਚਿੱਟਾ, ਚਿੱਟਾ ਤੂੰ ਛੱਡਿਆ, ਗੋਲੀ ਤੂੰ ਲਾਣੀ ਕੀਤੀ। ਹਾਂ, ਸਿੱਧਾ ਸ਼ਰੀਅਤ ਤੇ ਆ,
ਤਾਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਅ, ਜਿਹੜਾ ਇੱਕ ਬਾਬਾ ਜੀ ਨੇ ਨੌਜਵਾਨ ਨੂੰ ਕਾਬੂ ਕੀਤਾ ਹੈ ਔਰ ਉਹਦੇ ਕੋਲ ਜਿਹੜੀਆਂ ਗੋਲੀਆਂ ਅਤੇ ਪੈਸੇ ਮੰਗ ਰਿਹਾ ਸੀ ਘਰਾਂ ਦੇ ਵਿੱਚੋਂ ਔਰ ਪੈਸੇ ਇਕੱਠੇ ਕੀਤੇ ਹੋਏ ਨੇ ਔਰ
ਸਿੱਖਾਂ ਨੂੰ ਨਾ ਬਦਨਾਮ ਕਰ।
ਪਹਿਲਾਂ ਸਰਦਾਰ ਸਰਦਾਰ ਕਦੋਂ ਬਣੇ?
ਇੱਕ ਜਿਹੜਾ ਕਹਿ ਸਕਦੇ ਹਾਂ ਉਹਦੇ ਕੋਲ ਕਣਕ ਦਾ ਥੈਲਾ ਜਿਹਦੇ ਵਿੱਚ ਹੋਰ ਵੀ ਸਮਾਨ ਜਿਹੜਾ ਨਿਕਲਿਆ ਹੈ ਔਰ ਦੱਸਿਆ ਕਿ ਮੈਂ ਜਿਹੜਾ ਮੰਗ ਕੇ ਮੰਗ ਰਿਹਾ ਹਾਂ, ਲੇਕਿਨ ਜਿਹੜੀ ਸੰਸਥਾ।
ਕਦੋਂ ਸਰਦਾਰ ਬਣੇ? ਕਿੰਨਾ ਟਾਈਮ ਹੋਇਆ? ਇਹਨੂੰ ਪੁੱਛੋ ਸਰਦਾਰ ਬਣੇ ਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ,
ਅੰਮ੍ਰਿਤ ਛਕਿਆ
ਸੱਤ ਅੱਠ ਸਾਲ ਹੋ ਗਏ ਨੇ ਜੀ ਸਰਦਾਰ ਬਣੇ।
ਤੁਸੀਂ ਅੰਮ੍ਰਿਤ ਛਕਿਆ ਹੈ?
ਅੰਮ੍ਰਿਤ ਛਕਿਆ?
ਤੇ
ਨਹੀਂ, ਅੰਮ੍ਰਿਤ ਨਹੀਂ ਛਕਿਆ।
ਤੇ ਫਿਰ ਤੂੰ ਸਰਦਾਰ ਕੀ ਤੂੰ ਕਾਹਦਾ
ਕੰਮ ਕੀ ਕਰਦਾ ਸੀ? ਪਹਿ- ਪਹਿਲਾਂ ਕੰਮ ਹੀ ਕਰਦਾ ਸੀ
ਪਹਿਲਾਂ ਮੈਂ ਮਨਿਆਰੀ ਦਾ ਕੰਮ ਕਰਦਾ ਸੀ,
ਹੈਗਾ?
ਤੇ ਉਹ ਕਿਉਂ ਛੱਡਿਆ?
ਜੁਐਲਰੀ ਦਾ। ਉਹ ਬਸ ਛੱਡਤਾ ਜੀ, ਆਪਰੇਸ਼ਨ ਹੋਇਆ, ਵਜਨ ਚੁੱਕਿਆ ਨਹੀਂ ਜਾਂਦਾ ਸੀ ਜ਼ਿਆਦਾ।
ਕਾਹਦਾ ਆਪਰੇਸ਼ਨ ਹੋਇਆ ਜੀ?
ਪਿੱਤੇ ਦਾ ਜੀ।
ਅੱਛਾ, ਪੀਤੇ ਦਾ।
ਹਾਂ, ਪਿੱਤਾ ਕਢਾਇਆ, ਪੱਥਰੀਆਂ ਸੀਗੀਆਂ ਜੀ ਪਿੱਤੇ 'ਚ।
ਅੱਛਾ, ਮਨਿਆਰੀ ਦਾ ਕੰਮ ਕਰਦਾ ਸੀ ਤੇ ਵਜਨ ਨਹੀਂ ਚੱਕਿਆ। ਮਨਿਆਰੀ 'ਚ ਕਿਹੜਾ ਵਜਨ ਹੁੰਦਾ ਹੈ?
ਨਹੀਂ, ਵਜਨ ਹੁੰਦਾ ਨਾ, ਪੰਜੇਬ ਪੰਜੂਬ ਦਾ ਜ਼ਿਆਦਾ ਵਜਨ ਹੁੰਦਾ ਜੀ, ਉਹ ਫਿਰ ਚੱਕਣ ਕਰਕੇ ਨਾ ਮਤਲਬ ਵਜਨ ਪੈਂਦਾ ਜੀ।
ਬਾਬਾ ਜੀ, ਹੁਣ ਇਹਦੇ ਤੁਸੀਂ ਕੀ ਅਗਲਾ ਐਕਸ਼ਨ ਲੈਣ ਜਾ ਰਹੇ ਹੋ?
ਵੀ ਇਹਨੂੰ ਮੋਨਾ ਕਰਾਓ।
ਇੱਕ ਮਿੰਟ।
ਮੈਂ ਤਾਂ ਇਹੋ ਕਹੂੰਗਾ ਵੀ ਸਭ ਤੋਂ ਪਹਿਲਾਂ ਜਿਹੜੇ ਸਿੱਖ ਸੰਸਥਾਵਾਂ ਨੇ ਜਾਂ ਇਹੋ ਜਿਹੀਆਂ ਸੰਸਥਾਵਾਂ ਨੇ, ਉਹਨਾਂ ਨੂੰ ਜਦੋਂ ਵੀ ਕੋਈ ਬੰਦਾ ਰੱਖਣਾ ਚਾਹੀਦਾ ਸੋਚ ਸਮਝ ਕੇ। ਤੇ ਦੂਜਾ ਜਿੰਨੇ ਵੀ ਲੋਕ ਨੇ ਜਿਹੜੇ ਇਹੋ ਜਿਹੇ ਲੋਕਾਂ ਨੂੰ ਦਾਨ ਦਿੰਦੇ ਨੇ ਉਹਨਾਂ ਨੂੰ ਸਾਰਾ,
ਇੱਕ ਹੁਣ ਇਹਨਾਂ ਨੇ ਦਸ ਦਸ ਰੁਪਈਏ ਜਿਵੇਂ ਇਕੱਠੇ ਕਰ ਰਹੇ ਨੇ।
ਹਾਂ,
ਦੂਜੀ ਗੱਲ ਹੈ ਵੀ ਪਰਚੇ ਇਹਨਾਂ ਕੋਲ ਰਸੀਦ ਬੁੱਕ ਵੀ ਹੈਗੀ ਹੈ
ਆਹ ਰਸੀਦ ਬੁੱਕ ਹੈ, ਰਸੀਦ ਬੁੱਕ ਤੇ
ਨਹੀਂ, ਉਹਨਾਂ
ਔਰ ਰਸੀਦਾਂ ਨਹੀਂ ਕੱਟੀਆਂ।
ਰਸੀਦ ਤੇ
ਪਰਚੀ ਲਈ ਨਹੀਂ ਜੀ ਉਹਨਾਂ ਨੇ,
ਨਹੀਂ,
ਰਸੀਦ ਤੇ
ਕਹਿੰਦੇ ਜੀ।
ਫਿਰ ਤੁਸੀਂ ਪੈਸੇ ਲੈ ਰਹੇ ਹੋ, ਤੁਸੀਂ ਉਹਨਾਂ ਨੂੰ ਹਿਸਾਬ ਕਿਤਾਬ ਕਿਵੇਂ ਦਿੰਦੇ ਸੀ?
ਰਸੀਦ ਤੇ ਕੋਈ ਪਰਚੀ ਨਹੀਂ ਕੱਟੀ ਗਈ, ਖਾਲੀ ਹੈ।
ਨਹੀਂ, ਉਹਨਾਂ ਨੂੰ ਢਿੱਡ ਵਾਸਤੇ ਆਪਣੇ ਕਿਹਾ ਜੀ, ਅਸੀਂ ਕਿਹਾ ਆਪਣੇ ਬੱਚਿਆਂ ਵਾਸਤੇ ਆਹ ਵੇਖੋ ਤੀਹ ਚਾਲੀ ਰੁਪਏ ਇਕੱਠੇ ਕੀਤੇ ਨੇ ਜੀ, ਹੁਣੇ ਆਏ ਹਾਂ ਅਸੀਂ।
ਨਹੀਂ, ਤੁਹਾਨੂੰ ਜਲਾਲਾਬਾਦ ਦਾ ਰਸਤਾ ਕਿੰਨੇ ਵਿਖਾਇਆ ਵੀ ਤੁਸੀਂ ਜਲਾਲਾਬਾਦ ਜਾਓ? ਤੁਸੀਂ ਕੋਟਕਪੂਰੇ ਦੇ ਹੋ।
ਕਿੰਨੇ ਜਣੇ ਆਉਂਦੇ ਕੋਟਕਪੂਰੇ ਤੋਂ?
ਕੋਟਕਪੂਰੇ ਤੋਂ ਮੈਂ ਹੀ ਆਉਂਦਾ ਜੀ, ਹੋਰ
ਔਰ ਤੇਰੇ ਨਾਲ ਆਉਂਦੇ
ਹੋਰ ਵੀ ਬੰਦੇ ਬੜੇ ਆਉਂਦੇ ਨੇ।
ਨਹੀਂ ਨਹੀਂ, ਹੋਰ ਆਉਂਦੇ ਹੋਣਗੇ ਜੀ, ਆਪਣੇ
ਹੋਰ ਆਉਂਦੇ ਨੇ ਨਾਲ?
ਮੰਨ ਜਾ।
ਨਹੀਂ ਨਹੀਂ, ਤੁਹਾਨੂੰ ਜਲਾਲਾਬਾਦ ਦਾ ਰਸਤਾ ਕਿੰਨੇ ਵਿਖਾਇਆ?
ਨਾਲ ਤਾਂ ਕੋਈ ਨਹੀਂ।
ਤੁਹਾਨੂੰ ਕਿੰਨੇ ਕਿ ਆਉਣ ਲਈ, ਜਲਾਲਾਬਾਦ ਆਉਣ ਲਈ ਕਿੰਨੇ ਕਿਹਾ?
ਜਲਾਲਾਬਾਦ ਤੋਂ ਮੈਂ ਪਹਿਲਾਂ ਮੈਂ ਇੱਕ ਦੋ ਵਾਰੀ ਆਇਆ ਜੀ।
ਕਿੰਨੇ ਪੈਸੇ ਇਕੱਠੇ ਕਰਕੇ ਲੈ ਕੇ ਗਿਆ ਸੀ?
ਪਹਿਲਾਂ ਉੱਥੋਂ ਤਿੰਨ ਚਾਰ ਸੌ ਇਕੱਠਾ ਕਰਕੇ ਲੈ ਗਿਆ ਜੀ।
ਕਿੰਨੇ ਵਜੇ ਆਉਂਦੇ ਜੀ ਤੇ ਕਿੰਨੇ ਵਜੇ ਜਾਂਦੇ ਜੀ?
ਬੱਸ ਇੱਥੋਂ ਚਲੇ ਜਾਈਦਾ ਜੀ, ਛੇ ਪੰਜ ਪੰਜ ਵਾਲੀ ਬੱਸ ਫੜੀ ਦੀ ਜਾ ਵੜੀਦਾ ਜੀ।
ਤਾਂ ਵੇਖ ਰਹੇ ਹੋ ਤਸਵੀਰਾਂ। ਇਹ ਕਿੰਨੀ ਦੇਰ ਹੋ ਗਈ ਤੁਹਾਨੂੰ ਪੈਸੇ ਇਕੱਠੇ ਕਰਨ ਦੇ?
ਇਹ ਥੋੜਾ ਟਾਈਮ ਹੀ ਆਇਆ ਜੀ ਸਾਨੂੰ।
ਨਹੀਂ, ਮਹੀਨਾ ਤੇ ਇਹਨਾਂ ਨੂੰ ਆ ਤੈਨੂੰ ਆ ਗਿਆ ਮਹੀਨਾ, ਇਸ ਤੋਂ ਪਹਿਲਾਂ ਕਦੋਂ ਹੋਗਾ ਤੈਨੂੰ ਮਨਿਆਰੀ ਦਾ ਕੰਮ ਕਰਦਾ?
ਤਾਂ ਵੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜਿਹੜੇ ਹਾਲਾਤ ਜਿਹੜੇ ਬਣੇ ਹੋਏ ਹਨ ਪੰਜਾਬ ਦੇ ਪੰਜਾਬ ਦੇ ਵਿੱਚ, ਜਿਹੜੀ
ਪਹਿਲਾਂ ਜੀ ਥੋੜਾ ਟਾਈਮ ਹੀ ਆਇਆ ਜੀ, ਮੈਂ ਤਾਂ ਪਹਿਲਾਂ ਮਨਿਆਰੀ ਦਾ ਖਾਲਸਾ ਹੀ ਕੰਮ ਕਰਦਾ।
ਕਿੰਨਾ ਚਿਰ ਕੀਤਾ ਹੈ?
ਲਗਾਤਾਰ ਜਿਵੇਂ ਨੌਜਵਾਨ
ਨਸ਼ਾ ਕਿੰਨਾ ਚਿਰ ਕਰਦਾ ਰਿਹਾ?
ਨਸ਼ਾ ਜੀ ਮੈਂ ਰਗੜਾ ਛਕਦਾ ਰਿਹਾ।
ਨਵੇਂ-ਨਵੇਂ ਤਰੀਕਿਆਂ ਦੇ ਨਾਲ ਪੈਸੇ ਇਕੱਠੇ ਕਰ ਰਹੇ ਹਨ ਔਰ
ਕਿੱਥੋਂ ਛਕਦਾ ਰਗੜਾ?
ਰਗੜਾ ਉੱਥੋਂ ਛਕਦਾ।
ਕਈ ਜਿਹੜੀ ਸੰਸਥਾਵਾਂ ਵੀ ਇਸ ਤੇ ਰੋਕ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ, ਪਰ ਨਾ ਕਾਮਯਾਬ ਹੁੰਦੀਆਂ ਦਿਖਾਈ ਦੇ ਰਹੀਆਂ ਹਨ। ਔਰ ਅੱਜ ਬਾਬਾ ਜੀ ਨੇ ਰੋਕਿਆ ਹੈ, ਦਸ਼ਮੇਸ਼ ਸੇਵਾ ਸੁਸਾਇਟੀ ਦੇ ਜਿਹੜੇ ਪ੍ਰਧਾਨ ਨੇ ਜਲਾਲਾਬਾਦ ਦੇ, ਉਹਨਾਂ ਨੇ ਰੋਕਿਆ ਹੈ। ਔਰ ਉਹਨਾਂ ਤੇ ਜਿਹੜਾ ਹੁਣ ਦੇਖਦੇ ਹਾਂ ਕੀ ਕਾਰਵਾਈ ਕਰਦੇ ਹਨ।
ਤੈਨੂੰ ਮੈਂ ਅੱਜ ਚੜ ਅੱਜ ਛੱਡਦਾ ਪਿਆ।
ਉਹ ਹਰ- ਹੱਥ ਜੋੜ ਕੇ ਉਹ ਗਲਤੀ ਮੰਨ ਰਿਹਾ ਹੈ।
ਇੱਕੋ ਮੇਰੀ ਬੇਨਤੀ ਹੈ, ਦੁਬਾਰਾ ਜਲਾਲਾਬਾਦ ਨਹੀਂ ਵੜਨਾ।
ਔਰ ਬਾਬਾ ਜੀ ਜਾਨ
ਨਹੀਂ ਵੜਦੇ।
ਸਹੀ ਉਹ ਗੱਲ।
ਜਾਨ ਦੇ ਰਹੇ ਹੋ?
ਬਾਈ ਇੱਕ ਵਾਰੀ ਛੱਡਣ ਲੱਗਿਆ, ਦੁਬਾਰਾ ਇਹ ਜਲਾਲਾਬਾਦ ਨਹੀਂ ਵੜੂਗਾ।
ਠੀਕ ਹੈ।
ਚਲੋ, ਤਾਂ ਬਿਲਕੁਲ ਜੀ, ਇੱਕ ਵਾਰੀ ਜਿਹੜਾ ਇਹਨੂੰ ਛੱਡਿਆ ਜਾ ਰਿਹਾ ਹੈ।
ਬੱਚੇ ਬੱਚੇ ਬਾਬੇ ਨਾਨਕ ਦੇ ਹੁੰਦੇ ਨਾ, ਆਹ ਲੱਛਣ ਨਾ ਕਰਦੇ।
ਚਲੋ ਜੀ, ਅੱਜ ਤੋਂ ਬਾਅਦ ਇਹ ਵੀ
ਹਾਂ
ਗੁਰੂ ਗੋਬਿੰਦ ਸਿੰਘ ਦਾ ਘੋੜਾ ਨਹੀਂ ਟੱਪਿਆ ਇਹਦੇ ਚੋਂ,
ਛੱਡਤਾ ਜੀ ਮੈਂ।
ਹਾਂ
ਗੁਰੂ ਗੋਬਿੰਦ ਸਿੰਘ ਦਾ ਘੋੜਾ ਨਹੀਂ ਟੱਪਿਆ ਸੀ ਤਮਾਕੂ ਦੇ ਖੇਤ ਚੋਂ, ਤੇ ਤੂੰ ਇਹਦਾ ਮੂੰਹ ਚ ਪਾ ਕੇ ਬੇੜਾ ਗਰਕ ਕਰਦੇ ਵੇ ਸਾਡਾ ਨਾਲ।
ਹਾਂ ਖੇਤ ਚੋਂ। ਹਾਂ,
ਆ ਕੀ ਇੱਜ਼ਤ ਛੱਡੇਗਾ ਤੂੰ? ਆਹ ਸਿੱਖ ਬਣੂਗਾ ਪਿੱਛੇ ਤੇਰੇ ਬੈਠਾ ਹੈ?
ਜਾਨਵਰ ਸੀ ਫਿਰ ਘੋੜਾ, ਉਹ ਨਹੀਂ ਟੱਪਿਆ।
ਨਾਲ ਸਾਡਾ ਵੀ ਜਲੂਸ ਕੱਢੇਗਾ। ਆ ਤੇਰੇ ਨਾਲ ਦੇ ਨੇ ਮੁੰਡੇ ਕੰਮ ਕਰਦੇ ਪਏ ਨੇ, ਅਸੀਂ ਦਾੜਾ ਮੋੜਾ ਰੱਖਦੇ ਗੰਦ ਪਾਉਂਦੇ ਪਏ।
ਹਾਂਜੀ।
ਸ਼ਰਮ ਨਾਲ ਡੁੱਬ ਕੇ ਮਰ ਜਾਓ ਕੁੜੀ, ਚੰਗੀ ਗੱਲ ਹੈ।
ਦਿਹਾੜੀ ਕਰ ਲੈ, ਮਨਿਆਰੀ ਕੰਮ ਸ਼ੁਰੂ ਕਰ ਲੈ।